ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰਾਂ ਤੇ ਘਰ ਪਰਿਵਾਰ ਠੀਕ ਹੋਣਗੇ। ਸਰਦੂਲਗੜ੍ਹ ਦਾ ਏਰੀਆ ਆਪਣਾ ਘੱਗਰ ਦਾ, ਤੇ ਮਿੱਟੀ ਦਾ ਕੰਮ ਚਲਾਇਆ ਸੀ ਅੱਜ ਸੱਜਣੋ। ਤਰੀਕ ਹੈ 30 ਤਰੀਕ ਹੈ। ਪ੍ਰਮਾਤਮਾ ਮਿਹਰ ਕਰੇ, ਕੰਮ ਵਧੀਆ ਚੱਲ ਗਿਆ। ਆ ਦੋਨਾਂ ਪਾਸੇ ਬੰਨਾਂ ਤੇ ਕੰਮ ਚੱਲਦਾ ਸੀਗਾ, ਉਹਦਾ ਕਰਕੇ ਚੱਲ ਵਧੀਆ ਚੱਲੀ ਗਿਆ। ਮੀਂਹ ਪੈਣ ਲੱਗ ਗਿਆ, ਪਰਮਾਤਮਾ ਮਿਹਰ ਰੱਖੇ ਤੇ ਭਰਾਵੋ ਮੀਂਹ ਤੋਂ ਬਚਤ ਰਹੇ ਤਾਂ ਆਪਣਾ ਕੰਮ ਸਿਰੇ ਚੜ੍ਹ ਜੂਗਾ, ਬਾਕੀ ਉਹਦਾ ਭਾਣਾ ਮੰਨਣਾ ਪੈਂਦਾ। ਸੱਜਣੋ, ਜਿਹੜੇ ਮਿੱਤਰਾਂ ਨੇ, ਆਪਣੇ ਭਰਾਵਾਂ ਨੇ, ਭੈਣ ਭਰਾਵਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਦੇਖੋ ਕਣੀਆਂ ਪੈਣ ਲੱਗੇ, ਹੁਣ ਡਰ ਲੱਗਦਾ। ਚੈਨਲ ਲਾਜ਼ਮੀ ਸਬਸਕ੍ਰਾਈਬ ਕਰ ਲਓ ਭਰਾਵੋ, ਕਿਉਂਕਿ ਤੁਹਾਡੇ ਭਰਾ ਦਾ ਚੈਨਲ ਇਹ ਤੁਹਾਡੇ ਸਹਾਰੇ ਨਾਲ ਹੀ ਚੱਲਦਾ ਹੈ। ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਵੀ ਐਂ ਹੋਵੇ ਭਾਈ ਮੈਂ ਚਲਾਈ ਜਾਣਾ ਆਪੇ, ਮੇਰਾ ਆਪੇ ਚੱਲੀ ਜਾਂਦਾ, ਇਹ ਕੋਈ ਚੱਕਰ ਨਹੀਂ ਹੈਗਾ ਇਹ 'ਚ। ਤੇ ਇਹ ਤੁਸੀਂ ਅੱਗੇ ਵਧਾਉਣਾ ਭਰਾਵੋ। ਜੇ ਕਿਸੇ ਸੱਜਣ ਨੇ ਕੋਈ ਮੱਝ, ਗਾਂ ਜਾਂ ਕੋਈ ਟਰੈਕਟਰ ਦੀ ਵੀਡੀਓ ਪਾਉਣੀ ਤਾਂ ਮੇਰੇ ਨਾਲ ਕਰ ਲਿਆ ਕਰੋ ਸੰਪਰਕ ਬੇਝਿਜਕ ਹੋ ਕੇ। 6284402919 ਇਹ ਨੰਬਰ ਆਪਣਾ। ਸਰਸੇ ਦਾ ਏਰੀਆ ਆ ਗਿਆ ਆਪਣਾ ਸਰਦੂਲਗੜ੍ਹ ਦਾ, ਜ਼ਿਲ੍ਹਾ ਸੱਜਣੋਂ ਆਪਣਾ ਆ ਗਿਆ ਮਾਨਸਾ। ਆਹ ਦੇ ਨੌਜਵਾਨ ਲੱਗ ਰਹੇ ਆ ਭਰਾਵੋ ਪੂਰੇ ਜੋਰਾਂ ਸ਼ੋਰਾਂ ਤੇ। ਆਹ ਕਿਆ ਕਮਾਲ ਆ, ਵਾਹ ਸ਼ੇਰਾ, ਵਾਹ ਸ਼ੇਰਾ ਤੇਰੇ। ਕਿਵੇਂ ਸੈੱਟ ਆ ਕੰਮ? ਅੱਛਾ, ਆ ਗਿਆ ਨਜ਼ਾਰਾ?
ਹਾਂ, ਮੈਂ ਬਣਾਉਣਾ ਸੀ ਯਾਰ।
ਬਾ ਨਾਲ ਕਹਿੰਦੇ ਪਾਣੀ ਚੜਿਆ ਦੋ ਉਂਗਲਾਂ।
ਨਹੀਂ ਨਹੀਂ,
ਹੈ ਕਿਹਦਾ ਕਰਦਾ ਹੈ? ਹਾਂ, ਲਾ ਦੇ। ਚੱਲਣਾ ਕਿ ਮੋਟਰਸਾਈਕਲ ਹੈਗਾ? ਚੱਲ ਠੀਕ ਹੈ। ਲੈ ਭਰਾਵੋ, ਹੁਣ ਲਾਸਟ ਗੇੜੇ ਲਾ ਗਏ ਯਾਰ, ਕਿਉਂਕਿ ਲੇਟ ਹੋ ਜਾਂਦਾ, ਹਨੇਰੇ ਬੰਨ ਦਾ ਕੰਮ ਹੈ। ਅੱਗੇ ਕਰਾਹੇ ਵਾਲਾ ਟਰੈਕਟਰ ਬਹੁਤ ਔਖਾ ਖਿੱਚਿਆ ਉਹਨਾਂ ਵਿੱਚੋਂ। ਆਹ ਪਾਈਪਾਂ ਲਾ ਦਿੱਤੀਆਂ ਵੀ ਬੰਨਾ ਨਾ ਫਰੇ। 1.5 ਕੁ ਫੁੱਟ ਉੱਤਰ ਗਈ, 1.5 ਫੁੱਟ, 1.5 ਫੁੱਟ ਦਾ ਸਾਹ ਲੈ ਲਿਆ ਸੱਜਣੋ ਇਹਨੇ। ਬਸ ਆਪਣੀ ਮਿਹਨਤ ਜਾਰੀ ਹੈ, ਬਾਕੀ ਉਹਦੀ ਮਰਜ਼ੀ। ਦੇਖੋ ਯਾਰ ਭੈਣ ਚੋ ਕਿਆ ਖੁੱਲਾ ਪਾਣੀ ਹੈ ਯਾਰ ਘੱਗਰ ਦਾ ਯਾਰ। ਇਹ 'ਚ ਪਾਣੀ ਬਈ ਕੋਈ ਮਿਣਤੀ ਸ਼ਿਣਤੀ ਨਹੀਂ ਹੈਗੀ, ਇਹ ਤਾਂ ਯਾਰ ਪਤਾ ਨਹੀਂ ਕਿੰਨੇ ਕੁ ਕੂਸਕ ਆ ਜੇ, ਕੂਸਕ ਕਾਸਕ ਤਾਂ ਇਹ ਉਹੀ ਬੰਦ ਹੋ ਜਾਂਦੇ ਇਹਦੇ, ਫੇਰ ਪਤਾ ਲੱਗਦਾ ਭਰਾਵੋ। ਚੱਲ ਮਿਲਾਂਗੇ ਸੱਜਣੋ ਅਗਲੀ ਵੀਡੀਓ 'ਚ। ਤੇ ਪੁੱਛੋ ਤਾਂ ਮੇਲੇ ਤੇ ਵੀ ਜਾਣਾ ਸੀ, ਗੱਲ ਕਰ ਵੇਲ ਨਹੀਂ ਮਿਲਦੀ ਇਧਰੋਂ ਭਰਾਵੋ। ਇਹ ਬਾਹਲਾ ਵੱਡਾ ਕੰਮ ਆ। ਆ ਗਿਆ ਆਪਣਾ, ਉਹ ਆ ਗਿਆ ਆਪਣਾ ਗੁਰੂ ਘਰ, ਜਮੇ ਹੀ ਨੇੜੇ ਆ, 3 ਕੁ ਕਿੱਲਿਆਂ ਦਾ ਫਾਸਲਾ ਮਸਾਂ ਹੀ ਹੈ। ਆ ਇਹਦੇ ਪਾਣੀ ਸੀਗਾ, ਇਹ ਤਾਂ ਉੱਤਰ ਗਿਆ ਥੱਲੇ। ਆਹ ਜੀਰੀ ਆ ਗਈ, ਜੀਰੀ ਵੀ ਭਰ ਗਈ ਮੀਂਹ ਨਾਲ, ਤੇ ਮੀਂਹ ਹੁਣ ਫੇਰ ਆ ਗਿਆ। ਆਹ ਝੋਨੇ ਯਾਰ ਐ ਜੰਮੇ ਪਏ ਆ ਯਾਰ, ਕੀ ਕਰੀਏ ਯਾਰ ਭਾਈ। ਹੁਣ ਤਾਂ ਸਿਰੇ ਤੇ ਆ ਰਿਹਾ ਕੰਮ, ਬੱਲੀਆਂ ਹੀ ਕੱਢਣੀਆਂ ਕੱਲੀਆਂ ਜਾਂ ਇੱਕ ਅੱਧੀ ਸਪਰੇਅ ਲੈਣੀ ਹੈ ਬਸ। ਆਹੀ ਪ੍ਰਮਾਤਮਾ ਅੱਗੇ ਬੇਨਤੀ ਹੈ ਭਰਾਵੋ, ਹੱਥ ਬੰਨ੍ਹ ਕੇ ਵੀ ਮੰਡੇ ਤੁਰੇ ਆਓ, ਸਾਡੇ ਨਾਲ ਸਹਾਰਾ ਲਵਾਓ।
ਬਾਕੀ ਹੁਣ ਆਪਾਂ ਮਾੜੀ ਹੋਰ ਗੱਲਬਾਤ ਕਰਦੇ ਆਂ। ਦੇਖੋ ਭਰਾਵੋ, ਸ਼ਾਂਤ ਚੱਲ ਰਿਹਾ ਪਾਣੀ, ਬਿਲਕੁਲ ਸ਼ਾਂਤ। ਮੀਂਹ ਪੈ ਰਿਹਾ ਪੂਰਾ ਵਧੀਆ। ਐਂ ਲੱਗਦਾ ਜਿਵੇਂ ਕੱਦੂ ਵਾਲੇ ਪਾਣੀ 'ਚ ਮੀਂਹ ਪੈਂਦਾ ਹੁੰਦਾ। ਝੱਗ ਝੁੱਗ ਹੈ ਨਹੀਂ ਕੋਈ, ਵਧੀਆ ਪੋਲਾ ਜਿਹਾ ਪਾਣੀ ਹੈ, ਇਹ ਟੱਪੀ ਜਾਂਦਾ ਪਰਮਾਤਮਾ ਦੀ ਕਿਰਪਾ ਨਾਲ। ਬਾਕੀ ਕਰਨ ਕਰਾਉਣ ਵਾਲਾ ਉਹ ਆਪ ਹੀ ਹੈ, ਆਪਾਂ ਤਾਂ ਭਾਣਾ ਮੰਨਣਾ ਸੱਜਣੋ। ਉਧਰ ਦੇਖੋ ਵਿਚਾਰੇ ਮਾਝੇ ਦਾ ਯਾਰ ਬਹੁਤ ਨੁਕਸਾਨ ਹੋਇਆ ਭਰਾਵਾਂ ਦਾ। ਵੱਧ ਤੋਂ ਵੱਧ ਉਹਨਾਂ ਦਾ ਸਾਥ ਦਿਓ ਭਰਾਵੋ। ਜਿਹੜੇ ਕੋਈ ਵੀ ਬਰਾਦਰੀ ਹੈ, ਐ ਨਾ ਕਿਹਾ ਕਰੋ ਵੀ ਇਕੱਲੇ ਕਿਸਾਨ ਨੇ ਕਿਸਾਨ ਦਾ ਫਾਇਦਾ ਕਰਨਾ। ਜਿਹੜੀ ਮਰਜ਼ੀ ਬਰਾਦਰੀ ਹੈ ਭਰਾਵੋ, ਇੱਕ ਦੂਜੇ ਨਾਲ ਖੜ੍ਹ ਜਾਓਗੇ ਤਾਂ ਬਚ ਜਾਓਗੇ, ਨਹੀਂ ਇਕੱਲਾ ਬੰਦਾ ਤਾਂ ਦੇਖੋ ਫਿਰ ਹਾਲ ਕੀ ਹੁੰਦਾ ਉਹਦਾ, ਹਨਾ। ਇਹ ਆਪਾਂ ਜਾਣਦੇ ਹਾਂ। ਹੱਥ ਨਾਲ ਹੱਥ ਫੜਿਆ ਹੋਵੇ ਇੱਥੋਂ 50 ਬੰਦਿਆਂ ਦਾ ਪਾਰ ਟੱਪ ਜਾਣਗੇ, ਇਕੱਲਾ ਬੰਦਾ ਡੁੱਬ ਸਕਦਾ ਇੱਥੇ। ਇਸ ਕਰਕੇ ਭਰਾਵੋ ਮਿਹਰ ਰਹੇ ਪ੍ਰਮਾਤਮਾ ਦੀ। ਆ ਗਿਆ ਆਪਣਾ ਗੁਰੂ ਘਰ ਜਮੇ ਨਾਲ। ਆ ਗੁਰੂ ਘਰ ਆ ਗਿਆ, ਗੁਰੂ ਘਰ ਬਸ ਆਪਣੇ ਜਮਾ ਸੜਕ ਦੀ ਫਿਰਨੀ ਤੇ ਹੈ। ਤੇ ਇਹ ਆਪਣਾ ਘੱਗਰ ਹੈ। ਅੱਜ ਵਧੀਆ ਕੰਮ ਚੱਲਿਆ, ਚਲਾ ਲਿਆ ਸੀ ਆਪਾਂ। ਤੇ ਪ੍ਰਮਾਤਮਾ ਮਿਹਰ ਰੱਖੇ ਭਰਾਵੋ। ਕੱਲ੍ਹ ਦੀ ਅਪਡੇਟ ਦੇਵਾਂਗੇ ਤੁਹਾਨੂੰ। ਇਹ ਸ਼ਾਮ ਦੇ ਵੱਜ ਗਏ ਹੁਣ, ਆ ਦੇਖੋ 6:45 ਹੋ ਗਏ, ਹੁਣ ਗੇੜਾ ਨਹੀਂ ਲਿਆਉਂਦੇ। ਸਾਰੇ ਟਰੈਕਟਰ ਨੂੰ ਕਹਿੰਦਾ ਅੱਜ 8 ਟਰੈਕਟਰ ਇੱਧਰ ਸੀ, ਬਾਕੀ ਆ ਦੂਜੇ ਬੰਨ੍ਹ ਵਾਲੇ ਅੱਡ ਸੀਗੇ। ਬਾਕੀ ਸ਼ਾਮ ਨੂੰ ਆਪਾਂ ਪਾ ਦਿੰਦੇ ਆ ਪੋਸਟ ਕਿਹਦੇ ਕਿਹਦੇ ਟਰੈਕਟਰ ਹੈ। ਉਹ ਭਰਾਵੋ 7 ਵਜੇ ਟਰੈਕਟਰ ਲੈ ਕੇ ਨਾ ਇੱਥੇ ਘੱਗਰ ਤੇ ਆ ਜਿਓ। ਹੈਂ? ਅੱਛਾ, ਚਲੋ ਫਿਰ ਘੱਗਰ ਤੇ ਮੀਂਹ ਵੱਧ ਆ ਗਿਆ, ਬਾਈ ਕਹਿੰਦਾ ਚੱਲਦੇ ਆ ਹੁਣ, ਭੱਜ ਜਾਂਦੇ ਆ ਹੁਣ ਭਰਾਵੋ ਆਪਾਂ ਤਾਂ। ਦੇਖੀ ਜੋ ਹੁਣ ਜਿਹੜਾ ਕੁਛ ਹੋਊਗਾ, ਰਾਤ ਨੂੰ ਮਾਰ ਲਾਂਗੇ ਗੇੜਾ। ਬਾਕੀ ਧੰਨਵਾਦ ਆ ਭਰਾਵੋ ਸਾਰੇ ਵੀਰਾਂ ਦਾ ਬਹੁਤ ਬਹੁਤ। ਮਿਲਾਂਗੇ ਅਗਲੀ ਵੀਡੀਓ 'ਚ। ਤਦ ਤੱਕ ਲਈ ਧੰਨਵਾਦ ਬਾਈ ਸਾਰਿਆਂ ਦਾ, ਸੱਜਣਾ ਬਹੁਤ ਬਹੁਤ ਜ਼ਿਆਦਾ।